ਹਾਂਜੀ ਬਾਈ, ਆ ਗਏ ਆ ਉੱਪਰ ਤੇ ਬੱਚਿਆਂ ਨੂੰ ਰੱਖ ਦਈਏ ਪਾਣੀ। ਤੇ ਕੱਲ੍ਹ ਨਿਕਲੀ ਸੀ ਧੁੱਪ ਤੇ ਅੱਜ ਫੇਰ ਹੋ ਗਿਆ ਬੱਦਲ। ਤੇ ਦਾਣੇ ਪਾਉਣੇ ਆ ਜਾ ਕੇ ਮਿੱਤਰੋ ਉੱਪਰ ਕਬੂਤਰਾਂ ਨੂੰ, ਤੇ ਪਹਿਲਾਂ ਪਾਣੀ ਪਿਲਾ ਦਈਏ ਇਹਨਾਂ ਨੂੰ ਬੱਚਿਆਂ ਨੂੰ। ਲਓ ਜੀ, ਪਾਣੀ ਲੱਗ ਗਿਆ ਪੀਣ ਬੱਚੇ, ਸਾਰਿਆਂ ਨੂੰ ਪਾਣੀ ਪਿਲਾ ਦਈਏ ਨੀਚੇ ਵੀ। ਤੇ ਫਿਰ ਚੱਲਦੇ ਆ ਜੀ ਉੱਪਰ, ਬੱਚਿਆਂ ਨੂੰ ਪਾਈਏ ਦਾਣੇ, ਜੋੜੀਆਂ ਦਾਣੇ ਪਾਈਏ ਬੱਚਿਆਂ ਨੂੰ, ਚੋਗਾ ਤਾਂ ਹੀ ਦਊਂਗੇ। ਤੇ ਪਹਿਲਾਂ ਇਹਨਾਂ ਨੂੰ ਪਾਣੀ ਪੀ ਲੈਣ ਦਿਓ, ਜਾਨੂੰ ਆਪਾਂ ਇਹ ਡੱਬਾ ਭਰ ਲਿਆਂਦੇ ਹੋਰ ਪਾਣੀ ਦਾ, ਨੀਚੇ ਵਾਲਿਆਂ ਨੂੰ ਵੀ ਪਿਲਾਉਣਾ ਏ। ਤੇ ਜਾਲ ਆਪਣਾ ਸੁੱਕ ਗਿਆ ਏ, ਕਰਦੇ ਆ ਉਹਦੀ ਵੀ ਸੈਟਿੰਗ। ਮਿੱਤਰੋ ਜੀ ਅੱਜ ਮੀਂਹ ਨਾ ਪਿਆ ਤਾਂ ਬੱਚੇ ਜਾਲ 'ਚ ਹੀ ਛੱਡ ਦਾਂਗੇ। ਤੇ ਬਾਕੀ ਆਪਾਂ ਬਲੌਗ ਹੁਣ ਇਕੱਲੇ ਕਬੂਤਰਾਂ ਦੇ ਨਹੀਂ, ਹੋਰ ਵੀ ਬਣਾਇਆ ਕਰਾਂਗੇ ਤੇ ਦੱਸਾਂਗੇ ਆਪਾਂ ਡੇਲੀ ਕਿਆ ਕਰਦੇ ਆ ਕਿਆ ਨਹੀਂ, ਵਿਹਲੇ ਰਹਿੰਦੇ ਕਿਵੇਂ ਕਿਆ, ਉਹ ਵੀ ਵਲੌਗ ਬਣਾਏ ਕਰੂੰਗੇ। ਤੇ ਆਪਣਾ ਸ਼ੌਂਕ ਕਿਵੇਂ ਚੱਲਦਾ ਏ ਉਹ ਦੱਸੂਗੇ ਸਾਰਾ, ਅੱਗੇ ਅੱਗੇ ਦੇਖੀ ਚਲੋ ਬਸ। ਤੇ ਲੋ ਜੀ, ਇਹਨਾਂ ਨੇ ਆ ਪਾਣੀ ਪੀ ਲਿਆ ਏ ਤੇ ਨੀਚੇ ਵੀ ਪਿਲਾ ਦਈਏ ਹੁਣ ਇਹਨਾਂ ਨੂੰ ਵੀ। ਹਟ ਪੁੱਤ ਹਟ। ਲਓ ਜੀ, ਇਹ ਵੀ ਲੱਗ ਗਏ ਆ ਬੱਚੇ ਪਾਣੀ ਪੀਣ, ਪੀ ਲੈਣ ਦੋ ਸਾਰਿਆਂ ਨੂੰ। ਫਿਰ ਬਿਠਾਉਂਦੇ ਆ ਛਤਰੀਆਂ ਤੇ। ਮੌਸਮ ਥੋੜ੍ਹਾ ਜਿਹਾ ਸਾਫ਼ ਹੈ, ਬੱਦਲ ਵੀ ਹੈ ਤੇ ਚਮਕ ਜੀ ਹੈ ਮੌਸਮ, ਮੀਂਹ ਵਾਲਾ ਵੈਸੇ ਲੱਗਦਾ ਨਹੀਂ, ਜੇ ਆਇਆ ਦੁਪਹਿਰੇ ਦੁਪੂਰੇ ਤੇ ਆਊਗਾ। ਤੇ ਇਹਨਾਂ ਨੂੰ ਪੀਣ ਦੋ ਪਾਣੀ ਤੇ ਫਿਰ ਆਪਾਂ ਛਤਰੀਆਂ ਖੜੀਆਂ ਕਰ ਦਾਂਗੇ, ਛਤਰੀਆਂ ਤੇ ਬਿਠਾ ਦਾਂਗੇ ਬੱਚਿਆਂ ਨੂੰ ਸਾਰਿਆਂ ਨੂੰ ਟੋਟਲ। ਤੇ ਬਾਕੀ ਫਿਣਸੀਆਂ ਹੋਈਆਂ ਵੀ ਐ ਬੱਚਿਆਂ ਦੇ, ਇਹਦਾ ਇਲਾਜ ਕਰਨਾ ਏ। ਦਵਾਈ ਦਈ ਤੀ ਇੱਕ ਦਿਨ, ਵਿੱਚ ਦੇ ਨਹੀਂ ਹੋਈ ਤਾਂ ਕਰਕੇ ਠੀਕ ਨਹੀਂ ਹੋਈਆਂ, ਵਿੱਚ ਕਈਆਂ ਦੀਆਂ ਠੀਕ ਹੋ ਗਈਆਂ, ਜਿਹੜੇ ਪੁਰਾਣੇ ਬੱਚੇ ਸੀ ਉਹਨਾਂ ਦੀਆਂ ਤਾਂ ਸੁੱਕ ਚੱਲੀਆਂ। ਤੇ ਲੋ ਜੀ, ਇਹਨਾਂ ਨੇ ਵੀ ਪਾਣੀ ਪੀ ਲਿਆ ਏ, ਹੁਣ ਨੀਚੇ ਵਾਲਿਆਂ ਨੂੰ ਵੀ ਰੱਖ ਦਈਏ ਤੇ ਫਿਰ ਇਹਨਾਂ ਨੂੰ ਛਤਰੀਆਂ ਤੇ ਬਿਠਾ ਦਿੰਦੇ ਆਪਾਂ। ਤੇ ਆਪਾਂ ਚੱਲਦੇ ਆ ਫਿਰ ਮਿੱਤਰੋ ਉੱਪਰ, ਉੱਪਰ ਜੋੜੀਆਂ ਨੂੰ ਪਾ ਦਈਏ ਦਾਣੇ ਤੇ ਬੱਚਿਆਂ ਨੂੰ ਦੇ ਦੂੰਗੇ ਉਹ ਚੋਗਾ। ਤੇ ਲਓ ਜੀ, ਪਾਣੀ ਰੱਖਦੇ ਆ ਇਹਨਾਂ ਨੂੰ ਵੀ, ਪੀਣ ਤੋਂ ਪਾਣੀ, ਤੇ ਛਤਰੀਆਂ ਤੇ ਬਿਠਾਉਂਦੇ ਆ ਫਿਰ ਬੱਚਿਆਂ ਨੂੰ। ਅੱਗੇ ਆ ਪੀਣ, ਥੋੜ੍ਹਾ ਜਿਹਾ ਬੱਚੇ ਪੁਰਾਣੇ ਜਿਹੜੇ ਇਕੱਠੇ ਜਿਹੇ ਹੋ ਕੇ ਬਹਿੰਦੇ ਆ, ਤੇ ਕੋਈ ਚੱਕਰ ਨਹੀਂ, ਹੋ ਜੂਗੇ ਸੈੱਟ ਇਹ ਵੀ। ਬਾਕੀ ਓਕੇ ਆ ਮਿੱਤਰੋ, ਬਸ ਛਤਰੀਆਂ ਕਰ ਦਈਏ ਖੜੀਆਂ ਤੇ ਫਿਰ ਚੱਲਦੇ ਆ ਮਿੱਤਰੋ ਉੱਪਰ, ਜੋੜਿਆਂ ਨੂੰ ਦਾਣੇ ਪਾਈਏ। ਤੇ ਇੱਕ ਦੋ ਕੰਮ ਹੋਰ ਹੈ, ਦੇਖਦੇ ਆ, ਜਾਂ ਤਾਂ ਸ਼ਾਮ ਨੂੰ ਵਲੌਗ ਪਾਈ ਕਰੂੰਗੇ ਜੇ ਜਲਦੀ ਬਣ ਜਾਇਆ ਕਰੂਗਾ, ਜੇ ਕੰਮ ਜ਼ਿਆਦਾ ਹੋਊਗਾ ਤੇ ਆਪਾਂ ਫਿਰ ਪਾਏ ਕਰੂੰਗੇ ਮਿੱਤਰੋ ਸਵੇਰੀਓਂ।
ਜਿਵੇਂ ਅੱਜ ਵਲੌਗ ਬਣਾ ਲਿਆ ਤਾਂ ਅਗਲੇ ਦਿਨ ਸਵੇਰੀਓਂ ਪਾਇਆ ਕਰਾਂਗੇ। ਦੇਖਦੇ ਹਾਂ, ਲੋਟ ਆ ਗਿਆ ਜਿਵੇਂ ਤੇ ਤੁਹਾਨੂੰ ਦੱਸਾਂਗੇ। ਬਾਕੀ ਓਕੇ ਹੈ, ਬੱਚਿਆਂ ਨੂੰ ਬਿਠਾ ਦਈਏ ਛਤਰੀ ਤੇ, ਪਾਣੀ ਪੂਣੀ ਪਿਲਾ ਤੇ ਆਏ ਤੇ ਫਿਰ ਚੱਲਦੇ ਆਪਾਂ ਉੱਪਰ। ਧੁੱਪ ਜੀ ਆਈ ਹੈ, ਚਮਕ ਜੀ ਪਈ ਤਾਂ ਹੈ, ਬਾਕੀ ਦੇਖਦੇ ਹਾਂ। ਦੇਖੋ ਕੋਠੀ ਤੇ ਪਈ ਚਮਕ ਧੁੱਪ ਦੀ। ਤੇ ਬਿਠਾ ਦਈਏ ਬੱਚਿਆਂ ਨੂੰ ਮਿੱਤਰੋ ਛਤਰੀਆਂ ਤੇ, ਚੱਲਦੇ ਆ ਫਿਰ ਉੱਪਰ। ਹਾਂਜੀ, ਲੋ ਬਾਈ ਮਿੱਤਰੋ, ਬੱਚੇ ਬਿਠਾ ਦੇ ਆ ਸਾਰੇ ਛਤਰੀਆਂ ਤੇ, ਤੇ ਛਤਰੀ ਦੂਸਰੀ ਵੀ ਖੜੀ ਕਰ ਦਾਂਗੇ ਇੱਥੇ, ਇਹ ਪਈ ਹੈ ਤੇ ਬੈਠੇ ਰਹੋਗੇ। ਲੋ ਜੀ, ਸਾਰੇ ਬਿਠਾ ਦੇ ਆ ਟੋਟਲੀ, ਬਾਕੀ ਬੈਠੇ ਐ। ਓਕੇ, ਕਰੋ ਚੈੱਕ। ਆਇਆ। ਲੋ ਜੀ ਮਿੱਤਰੋ, ਬਾ ਹੁਣ ਚੱਲਦੇ ਆ ਉੱਪਰ। ਬੱਚਿਆਂ ਨੂੰ ਬਿਠਾਤੇ ਆ ਛਤਰੀ ਤੇ, ਤੇ ਹੁਣ ਚੱਲਦੇ ਆ ਮਿੱਤਰੋ ਸਿੱਧਾ ਉੱਪਰ। ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਉੱਪਰ ਤੇ ਇੱਕ ਬੱਚਾ ਛੋਟੇ ਨੂੰ ਦਾਣਾ ਦਿਆ ਨਹੀਂ ਇਹਨਾਂ ਦੇ ਮਾਂ ਪਿਓ ਨੇ, ਤੇ ਕਬੂਤਰ ਆਪਾਂ ਨੇ ਖੋਲਤੇ ਆ ਫਿਲਹਾਲ, ਇਹਨਾਂ ਨੂੰ ਖਾਣ ਤੋਂ ਦਾਣਾ ਪਾਣੀ। ਤੇ ਦੋ ਅੰਡੇ ਇੱਧਰ ਪਏ, ਦੋ ਬੱਚੇ ਇੱਧਰ ਪਏ ਐ, ਤੇ ਜਿੰਦੇ ਖੋਲ ਦਈਏ ਖੁੱਡਿਆਂ ਦੇ, ਤੇ ਉਹ ਛੋਟੇ ਬੱਚੇ ਨੂੰ ਆਪਾਂ ਆਪ ਦੇ ਦਾਂਗੇ ਫੀਡ। ਦੇਖਦੇ ਆ ਨੀਚੇ ਤੋਂ ਕੋਈ ਚੀਜ਼ ਲਿਆਉਂਦੇ ਆ ਪਾਊਡਰ ਬਣਾ ਕੇ, ਤੇ ਫਿਰ ਉਹ ਬੱਚੇ ਨੂੰ ਸਰਿੰਜ ਨਾਲ ਦੇ ਦਿੰਦੇ ਆ। ਪੋਟਾ ਕਰ ਦਾਂਗੇ ਉਹਦਾ ਫੁੱਲ, ਤੇ ਕਰਦੇ ਆ ਫਿਰ ਉਹਦੀ ਸੈਟਿੰਗ ਬੈਟਿੰਗ ਕਰਕੇ। ਇੰਨਾ ਇਹਨਾਂ ਨੂੰ ਪਾਣੀ ਰੱਖ ਦਈਏ, ਫਿਰ ਨੀਚੇ ਜਾਂਦੇ ਆ, ਨੀਚੇ ਤੋਂ ਲਿਆਉਂਦੇ ਆ ਬੱਚੇ ਲਈ ਸਮਾਨ। ਲੋ ਜੀ, ਇੱਧਰ ਦਾ ਜਿੰਦਾ ਖੁੱਲ ਗਿਆ ਏ ਤੇ ਇੱਧਰ ਕਬੂਤਰ ਬੈਠੇ ਏ ਪੂਰੇ ਓਕੇ, ਬੱਲਬ ਕਰਨੇ ਆ ਬੰਦ। ਤੇ ਆਪਣੇ ਦੇਖਦੇ ਦੇਖਦੇ ਮਿੱਤਰੋ ਧੁੱਪ ਵੀ ਆ ਗਈ ਏ, ਪੂਰੀ ਧੁੱਪ ਆ ਗਈ ਐ ਐਨ। ਆ ਖੜਾ ਸੂਰਜ ਦੇਵਤਾ ਜਮਾ ਸਿਰ ਤੇ। ਤੇ ਬਾਕੀ ਕਰਦੇ ਆ ਹੁਣ ਜਾਂਦੇ ਆ ਨੀਚੇ ਤੇ ਖੁੱਡਾ ਲਾ ਦਈਏ ਪਹਿਲਾਂ। ਇੱਧਰਲਾ ਖੁੱਡਾ ਵੀ ਖੋਲ ਦਈਏ ਤੇ ਬਾਹਰ ਪਾਣੀ ਰੱਖ ਦਈਏ, ਇਹਨਾਂ ਨੂੰ ਪਾਣੀ ਪੀ ਲੂੰਗੇ। ਤੇ ਫਿਰ ਚੱਲਦੇ ਆ ਮਿੱਤਰੋ ਨੀਚੇ, ਬੱਚੇ ਲਈ ਲਿਆਈਏ ਰਾਸ਼ਨ ਪਾਣੀ। ਠੀਕ ਹੈ ਜੀ। ਲੋ ਜੀ, ਪਹਿਲਾਂ ਤਾਂ ਕਰ ਦਈਏ ਲਾਈਟਾਂ ਬੰਦ, ਤੇ ਲੋ ਜੀ ਪਾਣੀ ਰੱਖ ਦਈਏ ਬਾਹਰ, ਇੰਨਾ ਪੀਣ ਦੋ ਇਹਨਾਂ ਨੂੰ। ਤੇ ਆਪਾਂ ਚੱਲਦੇ ਹਾਂ ਹੁਣ ਮਿੱਤਰੋ ਨੀਚੇ, ਇੰਨਾ ਇਹਨਾਂ ਨੂੰ ਖਾਣ ਦੋ ਜਿਹੜਾ ਦਾਣਾ ਦੂਣਾ ਨੀਚੇ ਗਿਰਿਆ ਵਾ ਉਹ। ਤੇ ਆਪਾਂ ਨੀਚੇ ਤੋਂ ਲਿਆਈਏ ਫੀਡ। ਬੱਚਾ ਬਿਲਕੁਲ ਭੁੱਖਾ ਏ, ਤੁਹਾਨੂੰ ਦਿਖਾ ਵੀ ਦਿੰਦਾ ਏ, ਚੋਗਾ ਮੰਗਣ ਲੱਗਿਆ ਹੋਇਆ ਏ। ਆ ਦੇਖੋ ਤੇ ਕੀ ਕਰਦੇ ਵਿਚਾਰੇ।
ਆ ਦੇਖੋ, ਇਹ ਜਮਾ ਛੋਟਾ ਬੱਚਾ ਜਮਾ ਭੁੱਖਾ ਪਿਆ, ਖਾਲੀ ਪਿਆ ਇਹਦਾ ਵਿਚਾਰੇ ਦਾ ਪੋਟਾ ਜਮਾ। ਇਹਨੂੰ ਸਰਿੰਜ ਨਾਲ ਫੀਡ ਦਿੰਦੇ ਆ। ਚੱਲਦੇ ਆ ਨੀਚੇ ਮਿੱਤਰੋ, ਲਿਆਈ ਇਹਦੇ ਜੋਗਾ ਰਾਸ਼ਨ ਪਾਣੀ ਬਣਾ ਕੇ ਤਿਆਰ ਕਰਕੇ, ਤੇ ਬਾਕੀ ਇਹਨਾਂ ਨੂੰ ਫਿਰਨ ਦੋ ਇਹਨਾਂ, ਚੱਲਦੇ ਆ ਆਪਾਂ ਨੀਚੇ। ਲੋ ਬਈ ਮਿੱਤਰੋ, ਬੱਚੇ ਨੂੰ ਕਰਾਉਂਦੇ ਹੈਂਡ ਫੀਡ। ਪੋਟਾ ਹੈਗਾ ਇਹਦਾ ਬਿਲਕੁਲ ਖਾਲੀ, ਤੇ ਲਿਆਂਦਾ ਆਪਾਂ ਨੇ ਸਮਾਨ ਪਾਊਡਰ ਪਾਊਡਰ ਜਿਹਾ ਬਣਾ ਕੇ, ਤੇ ਸਰਿੰਜ ਹੈ, ਤੇ ਬੱਚੇ ਨੂੰ ਦੇ ਦਈਏ ਮਿੱਤਰੋ ਸਰਿੰਜ ਨਾਲ। ਠੀਕ ਹੈ ਜੀ, ਇਹ ਬੈਠਾ ਬੱਚਾ, ਫਿਰ ਤੁਹਾਨੂੰ ਦਿਖਾਉਂਦੇ ਆ। ਲੋ ਬਈ ਮਿੱਤਰੋ, ਬੱਚੇ ਨੂੰ ਰਜਾ ਤੇ ਆਏ ਤੇ ਹੈਂਡ ਫੀਡ ਕਰਾਤੀ ਏ, ਪੋਟਾ ਹੋ ਗਿਆ ਇਹਦਾ ਫੁੱਲ। ਤੇ ਮਿਹਨਤ ਕਰਨੀ ਪੈਂਦੀ ਹੈ ਭਰਾਵੋ। ਆ ਦੇਖੋ ਵਿੱਚੇ ਬਦਾਮ ਬਦੂਮ ਜੇ ਤੇ ਇਹਦੇ ਸਾਰਾ ਕੁਛ, ਤੇ ਹੈਂਡ ਫੀਡ ਕਰਾਤੀ ਹੈ ਬੱਚੇ ਨੂੰ ਤੇ ਓਕੇ ਹੋ ਗਿਆ। ਬਾਕੀ ਸ਼ਾਮ ਨੂੰ ਕੋਈ ਹੋਰ ਚੀਜ਼ ਦੇ ਦਾਂਗੇ ਇਹਨੂੰ, ਦਲੀਆ ਦੁਲੀਆ ਵਗੈਰਾ ਇਹੋ ਜਿਹੀ ਕੋਈ ਚੀਜ਼, ਜਾਂ ਸੈਰਾਲਿਕ ਲਿਆਵਾਂਗੇ। ਬੱਚਾ ਤਾਂ ਪਾਲਣਾ ਹੈ ਆਪਾਂ ਨੇ, ਮਰਨ ਨਹੀਂ ਦੇਣਾ ਇਹਨੂੰ। ਠੀਕ ਹੈ, ਜੇ ਪ੍ਰਮਾਤਮਾ ਨੇ ਇਹਨੂੰ ਭੇਜਿਆ ਏ ਤਾਂ ਬਚਾਉਣਾ ਹੈ ਆਪਣੀ ਜ਼ਿੰਮੇਵਾਰੀ। ਜੇ ਇਹਦੀ ਵਧੀ ਵੀ ਹੋਈ ਤਾਂ ਬਚ ਜਾਊਗਾ, ਆਪਣੇ ਕਨੀ ਤੇ ਪੂਰਾ ਜ਼ੋਰ ਦੇਵਾਂਗੇ। ਤੇ ਬਾਕੀ ਮਿੱਤਰੋ ਓਕੇ ਹੈ। ਤੇ ਦੂਸਰੇ ਬੱਚਿਆਂ ਨੂੰ ਵੀ ਥੋੜੀ ਥੋੜੀ ਫੀਡ ਕਰਾ ਦਈਏ। ਬਾਕੀ ਇਹਨਾਂ ਨੂੰ ਘੁੰਮਣ ਦਿਓ, ਕਬੂਤਰ ਲੱਗੇ ਵੇ ਆ ਘੁੰਮਣ, ਤੇ ਫਿਰ ਕਰਦੇ ਆ ਮਿੱਤਰੋ ਬਾਕੀ ਕੰਮ ਬਾਅਦ ਚ। ਪਾਣੀ ਪੂਣੀ ਦੇ ਤੇ ਆਏ, ਤੇ ਬਾਕੀ ਦਾਣੇ ਪਾ ਦਿੰਦੇ ਆ ਇਹਨਾਂ ਨੂੰ। ਤੇ ਠੀਕ ਹੈ ਮਿੱਤਰੋ, ਫਿਰ ਦਿਖਾਉਂਦੇ ਆ ਤੁਹਾਨੂੰ ਬਾਅਦ ਚ। ਤੇ ਲੋ ਬਈ ਮਿੱਤਰੋ, ਪਾਤੇ ਆ ਦਾਣੇ ਤੇ ਲੱਗ ਗਿਆ ਕਬੂਤਰ ਦਾਣੇ ਖਾਣ। ਤੇ ਬਾਕੀ ਬੱਚੇ ਬੈਠੇ ਆ ਛਤਰੀ ਤੇ। ਬੱਦਲ ਹੋ ਗਿਆ ਫੇਰ, ਸੂਰਜ ਢੱਕ ਲਿਆ ਬੱਦਲ ਨੇ, ਤੇ ਬੱਚੇ ਬੈਠੇ ਆ, ਓਕੇ ਆ ਬਾਕੀ। ਤੇ ਦੇਖਦੇ ਆ ਮਿੱਤਰੋ, ਆ ਪਤਾ ਨਹੀਂ ਕਿਹਦਾ ਫਿਰਦਾ ਘੋੜਾ। ਬਾਕੀ ਲੱਗੇ ਵੇ ਆ ਕਬੂਤਰ ਦਾਣੇ ਖਾਣ, ਬੱਚਿਆਂ ਨੂੰ ਚੋਗਾ ਚੋਗਾ ਦੇ ਦੂੰਗੇ। ਤੇ ਠੀਕ ਹੈ ਮਿੱਤਰੋ, ਬਾਕੀ ਦਿਖਾਉਂਦੇ ਆ ਤੁਹਾਨੂੰ ਸ਼ਾਮ ਦਾ। ਸ਼ਾਇਦ ਇਹ ਵਲੌਗ ਅੱਜ ਕੱਲ ਸਵੇਰੇ ਅਪਲੋਡ ਹੋਵੇ ਜਾਂ ਹੋਊਗਾ ਸ਼ਾਮ ਨੂੰ। ਤੇ ਬਾਕੀ ਸ਼ਾਰਟ ਡੇਲੀ ਆ ਜੇ ਕਰੂਗੀ ਤੁਹਾਨੂੰ, ਤੇ ਸ਼ਾਰਟਸ ਵੀ ਪਾਵਾਂਗੇ। ਤੇ ਓਕੇ ਬਾਕੀ। ਹਾਂਜੀ, ਲੋ ਬਾਈ ਮਿੱਤਰੋ, ਕਬੂਤਰੀਆਂ ਪਾਈਆਂ ਸੀ ਜਾਲ 'ਚ, ਤੇ ਜਿਹੜਾ ਇੱਕ ਦੋ ਬੱਚਾ ਸੀ ਤੇ ਸਫਾਈ ਕਰੀ ਸੀ, ਕਰਤੀ ਆ ਸਫਾਈ। ਠੀਕ ਹੈ ਜੀ। ਤੇ ਬਾਕੀ ਕਬੂਤਰੀਆਂ ਵਾਲਾ ਖੁੱਡਾ ਵੀ ਸਾਫ਼ ਕਰਤੇ ਆ। ਇੱਧਰ ਜੋੜੀਆਂ ਲੱਗੀਆਂ ਹੋਈਆਂ ਸੀ, ਡੋਲੀ ਬਾਹਰ ਨਿਕਲੂਗੀ ਫੇਰ ਸਾਫ਼ ਹੋਊਗਾ। ਤੇ ਇੱਧਰ ਆਪਾਂ ਨੇ ਹਾਲੇ ਕਰਨੀ ਵੀ ਨਹੀਂ, ਬਾਕੀ ਇੱਧਰ ਕਰਤੀ ਸਫਾਈ। ਚੈੱਕ ਕਰੋ ਮਿੱਤਰੋ, ਬਿਲਕੁਲ ਸਿਲਨ ਨਹੀਂ ਹੈ। ਤੇ ਚੂਨਾ ਮਾਰ ਦਾਂਗੇ ਹੁਣ, ਕਲੀ ਕਲੀ ਲਿਆਉਂਦੇ ਆ ਨੀਚੇ ਤੋਂ, ਖੁੱਡੇ 'ਚ ਗੇਰ ਕੇ ਕਲੀ, ਤੇ ਫਿਰ ਛੱਡਾਂਗੇ ਕਬੂਤਰ। ਤੇ ਬਾਕੀ ਖੁੱਡਾ ਓਕੇ ਹੈ ਪੂਰਾ। ਬਸ ਹੁਣ ਕਲੀ ਮਾਰਨੀ ਰਹਿ ਗਈ ਮਿੱਤਰੋ, ਕਲੀ ਮਾਰ ਦਾਂਗੇ।
ਤੇ ਰੇਤਾ ਹੋਇਆ ਵਾ ਗਿੱਲਾ, ਨਹੀਂ ਤਾਂ ਰੇਤਾ ਵੀ ਪਾ ਸਕਦੇ ਸੀ ਇਹਦੇ ਖੁੱਡੇ 'ਚ। ਕੱਲੀ ਕੱਲੀ ਮਾਰ ਦਾਂਗੇ ਹਲਕੀ ਹਲਕੀ, ਤਾਂ ਕਿ ਸਲਾਬ ਹੈ ਜਿਹੜੀ ਉਹ ਸੈੱਟ ਹੋ ਜਾਵੇ। ਬਾਕੀ ਇਹ ਮੂਹਰੇ ਮੂਹਰੇ ਸਾਫ਼ ਕਰ ਦਾਂਗੇ, ਜਿਹੜਾ ਮੂਹਰੇ ਮੂਹਰੇ ਹੈ ਖੁੱਡਾ, ਕਿਉਂਕਿ ਨੀਚੇ ਤਾਂ ਉੱਧਰ ਡੋਲੀ ਪਈ ਹੈ, ਇੱਧਰ ਖਾਨੇ ਸਾਫ਼ ਨਹੀਂ ਹੋਣੇ। ਜਿੰਨਾ ਕੁ ਹੋਇਆ ਮੂਹਰੇ ਮੂਹਰੇ ਕਰ ਦਾਂਗੇ ਐਨ। ਬਾਕੀ ਓਕੇ ਆ ਮਿੱਤਰੋ, ਕਬੂਤਰ ਬੈਠੇ ਐ ਐਨ ਤੰਦਰੁਸਤ ਹੈ ਫਿਲਹਾਲ ਤਾਂ, ਬਾਬੇ ਦੀ ਕਿਰਪਾ ਹੈ। ਤੇ ਬੱਦਲ ਹੋ ਗਿਆ ਫੇਰ ਮਿੱਤਰੋ, ਮੀਂਹ ਆਣੇ ਦੀ ਹੋ ਗਈ ਪੂਰੀ ਪੂਰੀ ਸੰਭਾਵਨਾ, ਦੁਬਾਰੇ ਮੀਂਹ ਆ ਸਕਦਾ ਕਿਸੇ ਵੀ ਟਾਈਮ। ਤੇ ਬਾਕੀ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਕਲੀ ਮਾਰਦੀ ਹੈ ਖੁੱਡੇ ਤੇ, ਹਵਾ ਲੱਗ ਲੂਗੀ ਅੰਦਰ ਤੇ ਸੁੱਕ ਜੂਗਾ ਐਨ। ਮਾੜਾ ਮਾੜੀ ਕਲੀ ਮਾਰ ਕੇ ਤੇ ਫਿਰ ਕਬੂਤਰ ਛੱਡ ਦਾਂਗੇ। ਤੇ ਬਾਕੀ ਖੁੱਡੇ ਆਪਾਂ ਨੇ ਐਨ ਸਾਫ਼ ਕਰਤੇ ਆ, ਤਸੱਲੀ ਕਰਤੀ ਆ ਆਪਣੇ ਕਨੀ ਤੋਂ ਪੂਰੀ। ਤੇ ਬਾਕੀ ਵਿਕਰੌਨ ਦੀ ਸਪਰੇਅ ਹੈ ਜਿਹੜੀ, ਉਹ ਵੀ ਮਾਰ ਦਾਂਗੇ ਹਲਕੀ ਜੀ ਥੋੜ੍ਹੀ ਘੋਲ ਕੇ, ਉਹ ਚਾਹੇ ਬਾਅਦ ਚ ਮਾਰ ਦਾਂਗੇ, ਕੋਈ ਚੱਕਰ ਨਹੀਂ। ਬਾਕੀ ਬਿਮਾਰੀ ਤੋਂ ਬਚਤ ਰਹੂਗੀ, ਫਿਰ ਕਲੀ ਮਾਰੀ ਵੀ ਹੋਊਗੀ। ਤੇ ਬਾਕੀ ਓਕੇ ਆ ਮਿੱਤਰੋ, ਮਾਰ ਦਈਏ ਕਲੀ ਫਿਰ ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਲੋ ਬਾਈ ਮਿੱਤਰੋ, ਤੇ ਕਲੀ ਗੇਰਤੀ ਇੱਥੇ ਵੀ ਛੱਤ ਤੇ, ਤੇ ਖੁੱਡਿਆਂ 'ਚ ਵੀ ਗੇਰਤੀ ਐਨ ਬਣਾ ਤੇ ਖੁੱਡੇ ਮਿੱਤਰੋ, ਕਰੋ ਚੈੱਕ, ਐਨ ਵਧੀਆ ਬਣ ਗਏ ਐ। ਤੇ ਇੱਧਰ ਵੀ ਕਲੀ ਗੇਰਤੀ ਆਪਾਂ ਨੇ, ਠੀਕ ਹੈ ਜੀ। ਕਲੀ ਕੁਲੀ ਸਾਰੇ ਸਿੱਟ ਕੇ ਰੱਖੋ, ਬਿਮਾਰੀ ਬਮੂਰੀ ਤੇ ਪਰਹੇਜ਼ ਰਹਿੰਦਾ ਏ। ਤੇ ਬਾਕੀ ਮਿੱਤਰੋ ਆਪਣੇ ਤਾਂ ਹੋ ਗਏ ਕਬੂਤਰ ਐਨ ਓਕੇ। ਤੇ ਪਾਣੀ ਰੱਖ ਦਈਏ, ਪਾਣੀ ਦਾ ਡਰਿੰਕਰ ਬਾਹਰ ਕੱਢਿਆ ਸੀ, ਕਲੀ ਗੇਰੀ ਸੀ, ਕਿਉਂਕਿ ਉੜਦੀ ਬਹੁਤ ਹੈ ਨਾ ਇਹ। ਜੇ ਤਾਂ ਰੇਤੇ 'ਚ ਮਾਰੋ ਫਿਰ ਨਹੀਂ ਕੋਈ ਵੀ ਚੱਕਰ, ਫਿਰ ਵਧੀਆ ਚੀਜ਼ ਹੈ, ਕੱਲੀ ਉੜਦੀ ਬਹੁਤ ਹੈ। ਤੇ ਬਾਕੀ ਦੇਖਦੇ ਆ ਮਿੱਤਰੋ, ਕੱਲ੍ਹ ਨੂੰ ਇਹ ਵੀ ਖੁੱਡਾ ਸਾਫ਼ ਕਰ ਦਾਂਗੇ, ਅੱਜ ਦੂਸਰਾ ਕਰਦੇ ਆ, ਕੱਲ੍ਹ ਨੂੰ ਇਹ ਵੀ ਕਰ ਦਾਂਗੇ ਮੂਹਰੇ ਮੂਹਰੇ ਤੋਂ ਸਾਰਾ ਐਨ, ਜੇ ਮੀਂਹ ਨਾ ਪਿਆ। ਤੇ ਬਾਕੀ ਓਕੇ ਹੈ ਨਾ, ਇਹਨੂੰ ਖੁੱਡੇ ਨੂੰ ਲੱਗਣ ਤੋਂ ਹਵਾ, ਠੀਕ ਹੈ ਜੀ। ਤੇ ਬਾਕੀ ਕਬੂਤਰ ਬੈਠੇ ਆ, ਮੀਂਹ ਆਣੇ ਵਾਲਾ ਇਹ ਤਿਆਰ ਹੈ, ਬੱਦਲ ਬੋਲਦਾ ਏ। ਤੇ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਕਬੂਤਰ ਵੀ ਖੁੱਡੇ 'ਚ ਕਰ ਦਾਂਗੇ ਇੱਧਰ। ਤੇ ਬਾਕੀ ਓਕੇ ਆ, ਬੱਚੇ ਵੀ ਬੈਠੇ ਆ ਛਤਰੀਆਂ ਤੇ, ਉਹਨਾਂ ਨੂੰ ਵੀ ਬੈਠੇ ਰਹਿਣ ਦਾਂਗੇ। ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਨੀਚੇ। ਤੇ ਇਹ ਹੋ ਗਿਆ ਕੰਮ ਆਪਣਾ ਡਨ। ਤੇ ਲੋ ਬਾਈ ਮਿੱਤਰੋ, ਆ ਗਏ ਆ ਉੱਪਰ ਕਬੂਤਰਾਂ ਕੋਲੇ, ਤੇ ਮੀਂਹ ਪੈ ਕੇ ਹਟਿਆ ਏ, ਕਰੋ ਚੈੱਕ। ਤੇ ਦਾਣੇ ਪਾ ਦਈਏ, ਫਿਰ ਜਾਣਾ ਏ ਖੇਤ ਨੂੰ। ਤੇ ਮੱਕੀ ਵੱਢ ਰਹੇ ਆ। ਤੇ ਲਓ ਜੀ, ਬਾਕੀ ਖੁੱਡਾ ਓਕੇ ਹੈ, ਛੱਡਦੇ ਆ ਹੁਣ ਕਬੂਤਰ। ਇਹ ਬੈਠੇ ਐ, ਮੀਂਹ 'ਚ ਨਲਾਤੇ ਆਪਾਂ ਨੇ, ਤੇ ਇਹਨਾਂ ਨੂੰ ਛੱਡਦੇ ਆ ਹੁਣ ਖੁੱਡੇ 'ਚ, ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਲਓ ਜੀ, ਕਬੂਤਰ ਕਰਤੇ ਆ ਬੰਦ ਤੇ ਓਕੇ ਹੈ। ਬਹਿਣ ਦੋ ਇਹਨਾਂ ਨੂੰ, ਗਿੱਲੇ ਜਿਹੇ ਹੋਏ ਵੇ, ਸੁੱਕਣ ਦੋ, ਫਿਰ ਪਾਉਂਦੇ ਆ ਇਹਨਾਂ ਨੂੰ ਦਾਣਾ ਪਾਣੀ। ਤੇ ਇੱਧਰ ਡੋਲੀ 'ਚ ਗੇਰ ਤੇ ਆਂਡਾ ਇਹ ਨੀਚੇ ਵਾਲਿਆਂ ਨੇ, ਤੇ ਇਹ ਵੀ ਚੱਕ ਕੇ ਉੱਪਰ ਰੱਖ ਦਈਏ ਤੇ ਇਹਨਾਂ ਨੂੰ ਪਾਉਂਦੇ ਆ ਦਾਣੇ। ਤੇ ਇੱਧਰ ਵੀ ਪਾਉਂਦੇ ਆ ਦਾਣੇ ਇਹਨਾਂ ਨੂੰ ਵੀ।
ਇਹ ਵੀ ਆਪਣਾ ਖਾ ਲੂੰਗੇ ਦਾਣਾ ਪਾਣੀ ਤੇ ਆਪਾਂ ਵੀ ਹੋਈਏ ਫ੍ਰੀ ਮਿੱਤਰੋ। ਫਿਰ ਚੱਲਦੇ ਆ ਖੇਤ ਨੂੰ ਤੇ ਦੇਖਦੇ ਆ। ਇਹ ਵਲੌਗ ਕੱਲ ਸਵੇਰੇ ਹੀ ਅਪਲੋਡ ਕਰਾਂਗੇ ਤੇ ਓਕੇ ਆ। ਲੋ ਜੀ ਮਿੱਤਰੋ, ਨੀਚੇ ਤਾਂ ਬੱਚਿਆਂ ਨੂੰ ਦਾਣੇ ਪਾਤੇ ਸੀ, ਇਹਨਾਂ ਨੂੰ ਵੀ ਪਾਤੇ ਤੇ ਲੱਗੇ ਖਾਣ, ਤੇ ਇੱਧਰ ਖੁੱਡੇ 'ਚ ਵੀ ਪਾਤੇ ਆ ਪਾਣੀ, ਇਹਨਾਂ ਨੂੰ ਬਾਹਰ ਕੱਢਤੇ ਆਏ ਤੇ ਇਹਨਾਂ ਨੂੰ ਵੀ ਪਾਤੇ ਆ, ਲੱਗੇ ਇਹ ਵੀ ਖਾਣ। ਤੇ ਬਾਕੀ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਵੀ ਪਾਣੀ ਰੱਖਤੇ ਆਏ ਆਪਾਂ ਨੇ ਡਰਿੰਕਰ। ਖੁੱਡੇ ਦੀ ਸਫਾਈ ਚੈੱਕ ਕਰੋ, ਬਾਕੀ ਓਕੇ ਹੈ। ਕਬੂਤਰ ਛੱਡਤੇ ਆ, ਥੋੜਾ ਜਿਹਾ ਸੁੱਕ ਜੂਗੇ ਇਹ ਤੇ ਫਿਰ ਦਾਣਾ ਪਾਉਂਦੇ ਆ ਮਿੱਤਰੋ ਇਹਨਾਂ ਨੂੰ, ਤੇ ਆਰਾਮ ਤੇ ਬੈਠੇ ਖਾਈ ਜਾਉਂਗੇ। ਤੇ ਬਾਕੀ ਇਹਨਾਂ ਨੂੰ ਖਾਣ ਦੋ ਦਾਣਾ ਤੇ ਓਕੇ ਆ ਮਿੱਤਰੋ। ਤੇ ਹੁਣ ਚੱਲਦੇ ਆ ਬਸ ਖੇਤ ਨੂੰ ਦਾਣਾ ਪਾ ਕੇ। ਓਕੇ ਹੈ। ਹਾਂਜੀ, ਲੋ ਬਾਈ ਮਿੱਤਰੋ, ਚੱਲ ਪਏ ਆ ਖੇਤ ਨੂੰ ਤੇ ਚਾਹ ਚੱਕ ਲਈ ਐ। ਬਸ ਚੱਲਦੇ ਆ ਹੁਣ, ਮੱਕੀ ਲਦਾਉਂਦੇ ਆ, ਜਾ ਕੇ ਲੋਡ ਕਰਾਉਂਦੇ ਆ ਤੇ ਬਾਕੀ ਦੇਖਦੇ ਆ। ਵੱਢ ਦਈ ਉਹਨਾਂ ਨੇ, ਹੁਣ ਜਾ ਕੇ ਬਸ ਲੋਡ ਹੀ ਕਰਨੀ ਹੈ। ਓਕੇ। ਲੋ ਬਾਈ ਮਿੱਤਰੋ, ਪਹੁੰਚ ਗਿਆ ਖੇਤਾਂ ਵਾਲੀ ਪਹੀ ਦੇ ਤੇ ਚਾਹ ਆ ਟੰਗੀ ਵੀ ਐ। ਬਸ ਚੱਲਦੇ ਆ ਹੁਣ, ਪਹੁੰਚ ਗਏ ਬਸ ਮਿੱਤਰੋ ਮੋਟਰ ਤੇ। ਕਰੋ ਚੈੱਕ ਵਿਊ, ਮੌਸਮ ਵਧੀਆ ਐਨ ਪੂਰਾ, ਮੀਂਹ ਪਿਆ ਵਾ ਏ ਇੱਧਰ। ਓਕੇ। ਲੋ ਬਾਈ ਮਿੱਤਰੋ, ਮਿੱਤਰੋ ਪਹੁੰਚ ਗਏ ਖੇਤਾਂ 'ਚ। ਲੋ ਬਾਈ, ਪਹੁੰਚ ਗਏ ਮੋਟਰ ਤੇ, ਮੋਟਰ ਤੇ ਆ ਗਏ ਕਹਿੰਦੇ ਮੇਰੇ ਵੀਰੋ ਮੋਟਰ ਤੇ। ਵੜਤੀ ਐ ਗੱਭਰੂਆਂ ਨੇ ਵੜਤੀ ਅੱਜ, ਫਤਿਹ ਕਰਤੇ ਆ, ਮੋਰਚਾ ਐਂਡ ਹੋ ਗਿਆ ਅੱਜ। ਬਾਹੀ ਇੱਕ ਟਰਾਲੀ ਦੀ ਵੱਢ ਦੀ ਤੇ ਅੱਜ ਵਿਹਲੇ ਮਿੱਤਰੋ। ਲੋ ਬਈ ਮਿੱਤਰੋ, ਖੇਤ ਹੈਗਾ ਇਹ ਪੂਰਾ ਗਿੱਲਾ ਤੇ ਦੇਖਦੇ ਆ ਕਿਆ ਬਣਦਾ ਕਿਆ ਨਹੀਂ। ਆ ਨਟ ਮਿਲ ਗਿਆ ਟਰਾਲੀ ਦਾ ਜਿਹੜਾ ਗਿਰਿਆ ਤਾ, ਤੇ ਬਾਕੀ ਖੇਤ ਗਿੱਲਾ ਏ ਤੇ ਬਾੜਦੇ ਆ ਹੁਣ ਟਰੈਕਟਰ ਅੰਦਰ, ਕਰਾਉਂਦੇ ਆ ਇਹਦੀ ਬਾਂ ਬਾਂ, ਦੇਖਦੇ ਆ। ਚੱਲ ਬਈ ਝੋਟਿਆ, ਵਾੜਦੇ ਹੁਣ ਮਿੱਤਰੋ ਇਹਨੂੰ ਅੰਦਰ। ਹੂੰ। ਲੋ ਬਈ ਮਿੱਤਰੋ, ਟਰਾਲੀ ਹੋ ਗਈ ਹੈ ਲੋਡ ਤੇ ਰੱਸਾ ਪਾ ਕੇ ਫਿਰ ਕੱਢਦੇ ਆ ਬਾਹਰ। ਬਸ ਆ ਰਹਿ ਗਈ ਥੋੜੀ ਲੱਦਣੀ, ਕੱਢਦੇ ਆ ਫਿਰ ਬਾਹਰ। ਗਿੱਲਾ ਬਹੁਤ ਹੈ, ਦੇਖਦੇ ਆ ਕੀ ਬਣਦਾ। ਓਕੇ ਹੈ ਬਾਕੀ।
हाँ, बाद में लगेगा, फिर करेंगे किस
ਲੋ ਬਈ ਮਿੱਤਰੋ, ਬਸ ਚੱਲ ਪਏ ਆ, ਟਰਾਲੀ ਭਰ ਕੇ ਖੜਾਤੀ ਆ, ਹੁਣ ਚੱਲਦੇ ਆ ਸਿੱਧਾ ਘਰ। ਘਰ ਜਾ ਕੇ ਕਬੂਤਰ ਦੇਖੀਏ।
ਲੋ ਬਈ ਮਿੱਤਰੋ, ਆ ਗਏ ਆ ਘਰੇ ਤੇ ਹੁਣੀ ਆਏ ਆ, ਵਿਹਲੇ ਹੋ ਗਏ ਆ ਤੇ ਕੰਮ ਆਪਣਾ ਹੋ ਗਿਆ ਖਤਮ। ਤੇ ਬਾਕੀ ਹੁਣ ਇਹਨਾਂ ਨੂੰ ਦਾ ਪਾਣੀ ਪੂਣੀ ਪਿਲਾ ਕੇ ਢੱਕ ਕੇ ਰੱਖ ਦੇਣੇ ਆ। ਤੇ ਬੱਦਲ ਹੋਇਆ ਵਾ ਪੂਰਾ ਮਿੱਤਰੋ, ਰਾਤ ਨੂੰ ਮੀਂਹ ਦੀ ਸੰਭਾਵਨਾ ਹੈਗੀ ਹੈ। ਤੇ ਬਾਕੀ ਟਰੇ ਰੱਖ ਦੀ ਅੰਦਰ, ਪਾਣੀ ਮਾਰ ਦਈਏ ਇਹਦੇ 'ਚ ਮਾੜਾ ਜਿਹਾ, ਧੋ ਦਈਏ। ਤੇ ਟਰੇ ਧੋ ਕੇ ਚੱਲਦੇ ਆ ਹੁਣ ਮਿੱਤਰੋ ਉੱਪਰ ਦੇਖਣ ਕਬੂਤਰ, ਤੇ ਕਰਕੇ ਓਕੇ ਕੰਮ ਹੋਈਏ ਵਿਹਲੇ। ਲਓ ਜੀ ਮਿੱਤਰੋ, ਹੋ ਗਈ ਸਾਫ਼, ਚੱਲਦੇ ਆ ਹੁਣ ਮਿੱਤਰੋ ਉੱਪਰ। ਲਓ ਜੀ, ਆ ਗਏ ਆ ਉੱਪਰ ਕਬੂਤਰਾਂ ਕੋਲੇ ਤੇ ਬੋਰਡ ਕਰਕੇ ਸਾਈਡ ਆਪਾਂ ਹੋ ਗਏ ਮਿੱਤਰੋ ਹੁਣ ਫ੍ਰੀ। ਬਸ ਹੁਣ ਮੀਂਹ ਹਟੂਗੇ, ਫਿਰ ਕੰਮ ਦੁਬਾਰਾ ਲੱਗਾਂਗੇ। ਤੇ ਆ ਲਓ ਜੀ, ਲਾਈਟਾਂ ਬਾਲਤੀਆਂ ਏ। ਤੇ ਬਾਕੀ ਪਾਣੀ ਦਾ ਕੱਢ ਦਈਏ ਬਾਹਰ, ਡੋਲੀ ਵਾਲਿਆਂ ਨੂੰ ਪਾਣੀ ਪਿਲਾ ਦਈਏ ਇੱਕ ਵਾਰ, ਫਿਰ ਕਰ ਦਾਂਗੇ ਬੰਦ। ਤੇ ਠੀਕ ਹੈ ਮਿੱਤਰੋ, ਜੇ ਅੱਜ ਦਾ ਵਲੌਗ ਵਧੀਆ ਲੱਗੇ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਇੱਕ ਆਪਣੀ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ। ਬਾਕੀ ਫੰਗੇ ਫੰਗ ਹੋ ਕੇ ਖੁੱਡੇ ਪਏ ਆ ਸਾਫ਼। ਧੰਨਵਾਦ ਜੀ ਸਾਰਿਆਂ ਦਾ।